ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਰਾਜਨੀਤੀ ਦੀ। ਉੱਨੀ ਸੌ ਅਠੱਤਰ ਵਿੱਚ ਜਦੋਂ ਪੰਜਾਬ ਵਿੱਚ ਅਕਾਲੀ ਸਰਕਾਰ ਬਣੀ ਸਨ, ਉਦੋਂ ਇੱਕ ਮੰਤਰੀ ਹੁੰਦੇ ਹੁੰਦੇ ਸੀ ਆਪਣੇ ਬਾਬਾ ਦਲੀਪ ਸਿੰਘ ਤਲਵੰਡੀ ਬਣੇ ਸਨ। ਬਹੁਤ ਹੀ ਸਰਧਾਰਨ ਇਨਸਾਨ ਸਨ। ਉਹਨਾਂ ਦਿਨਾਂ ਵਿੱਚ ਸੀਮਿੰਟ ਦੀ ਬੜੀ ਕਿੱਲਤ ਹੁੰਦੀ ਸੀ। ਸਰਦਾਰ ਨਰਪਿੰਦਰ ਸਿੰਘ ਰਤਨ ਜੀ ਉਸ ਸਮੇਂ ਲੁਧਿਆਣੇ ਦੇ ਡੀਸੀ ਹੁੰਦੇ ਸਨ। ਡੀਸੀ ਸਾਹਿਬ ਹਰ ਮਹੀਨੇ ਖੁੱਲ੍ਹਾ ਦਰਬਾਰ ਲਾਉਂਦੇ ਸਨ ਸੀਮਿੰਟ ਵੰਡਣ ਵਾਸਤੇ। ਇੱਕ ਦਿਨ ਡੀਸੀ ਸਾਹਿਬ ਪਰਮਿਟ ਵੰਡ ਰਹੇ ਸਨ ਤਾਂ ਗਿਆਨੀ ਜਤਿੰਦਰ ਸਿੰਘ ਐਸਡੀਐਮ ਜਗਰਾਉਂ ਕੋਲ ਬੈਠੇ ਸਨ ਉਹਨਾਂ ਦੇ। ਤਾਂ ਇੱਕ ਬਜ਼ੁਰਗ ਔਰਤ ਅਰਜ਼ੀ ਫੜੀ ਲਾਈਨ 'ਚ ਖੜ੍ਹੀ ਹੋਈ ਸੀ। ਐਸਡੀਐਮ ਇੱਕਦਮ ਹੱਥ ਜੋੜ ਕੇ ਖੜ੍ਹੇ ਹੋ ਕੇ ਤੇ ਕਹਿਣ ਲੱਗੇ, ਮਾਤਾ ਜੀ ਤੁਸੀਂ ਕਿਉਂ ਆਏ? ਹੁਕਮ ਕਰਦੇ, ਅਸੀਂ ਕਿਸੇ ਵਾਸਤੇ ਕਿਸ ਵਾਸਤੇ ਹਾਂ? ਤਾਂ ਉਹਨਾਂ ਡੀ ਸਾਹਿਬ ਨੂੰ ਦੱਸਿਆ ਕਿ ਇਹ ਮੰਤਰੀ ਜੀ ਦੇ ਘਰੋਂ ਹਨ, ਸਰਦਾਰ ਰਤਨ ਜੀ। ਡੀ ਸਾਹਿਬ ਨੇ ਉਹਨਾਂ ਨੂੰ ਕੁਰਸੀ ਤੇ ਬਿਠਾਉਣ ਤੇ ਐਸਡੀਐਮ ਨੂੰ ਕਿਹਾ, ਇਹ ਗਲਤੀ ਕਿਵੇਂ ਹੋ ਗਈ? ਮਾਤਾ ਜੀ ਉਹਨਾਂ ਨੂੰ ਸ਼ਾਂਤ ਕਰਦੇ ਹੋਏ ਕਿਹਾ ਕਿ ਉਹ ਪੰਜ ਬੋਰੀਆਂ ਸੀਮਿੰਟ ਲੈਣ ਆਈ ਹੈ। ਡੀਸੀ ਸਾਹਿਬ ਅਤੇ ਐਸਡੀਐਮ ਨੇ ਕਿਹਾ ਕਿ ਤੁਸੀਂ ਸੁਨੇਹਾ ਭੇਜ ਦੇਣਾ ਸੀ, ਤੁਸੀਂ ਕਿਉਂ ਆਏ ਹੋ? ਤਾਂ ਮਾਤਾ ਕਹਿੰਦੀ, ਵੇ ਪੁੱਤਾ, ਘਰ ਦੀ ਛੱਤ ਵਾਸਤੇ ਪੰਜ ਬੋਰੀਆਂ ਸੀਮਿੰਟ ਲੈਣੀਆਂ, ਉਹ ਤਾਂ ਹਰ ਰੋਜ਼ ਜਥੇਦਾਰ ਹੈ, ਇਹੋ ਕਹਿ ਦਿੰਦਾ ਹੈ ਕਿ ਮੇਰੀ ਤਾਂ ਕਦੇ ਸੁਣਦੇ ਹੀ ਨਹੀਂ ਹਨ। ਮੈਂ ਕਿ ਕਿੰਨਾ ਚਿਰ ਪਿੱਟਦੀ ਰਹੀ, ਪਰ ਉਹ ਕੋਠਾ ਢਹਿਣ ਵਾਲਾ ਹੋ ਗਿਆ, ਮੀਂਹ ਦਾ ਮੌਸਮ ਹੈ, ਸਿਰੇ 'ਤੇ ਹੈ, ਕੋਈ ਪੱਚੀ ਬੋਰੀਆਂ ਸੀਮਿੰਟ ਲਿਆ ਦੇ। ਤਾਂ ਤੁਹਾਡਾ ਮੰਤਰੀ ਅੱਗੋਂ ਕਹਿੰਦਾ, ਮੈਨੂੰ ਖਾਣ ਨੂੰ ਪੈਂਦਾ ਕਿ ਆਖੇ ਮੈਂ ਨਹੀਂ ਕਹਿਣਾ ਕਿਸੇ ਅਫਸਰ ਨੂੰ, ਮੈਂ ਨਹੀਂ ਮੰਗਣਾ ਕਿਸੇ ਕੋਲੋਂ ਸੀਮਿੰਟ, ਖਬਰਦਾਰ ਜੇ ਤੁਸੀਂ ਕਿਸੇ ਕੁਝ ਮੈਨੂੰ ਕਿਹਾ ਤਾਂ। ਉਹ ਡੀਸੀ ਹਰ ਹਫ਼ਤੇ ਸੀਮਿੰਟ ਵੰਡਦਾ ਹੈ, ਲਾਈਨ 'ਚ ਲੱਗ ਕੇ ਲੈ ਲਓ। ਇਹ ਸੁਣ ਕੇ ਡੀਸੀ ਰਤਨ ਸੁੰਨ ਹੋ ਗਏ ਤੇ ਘਰ ਵਾਲਾ ਇੱਕ ਮੰਤਰੀ ਹੋਵੇ ਤੇ ਉਸ ਦੀ ਪਤਨੀ ਕਤਾਰ 'ਚ ਖੜ੍ਹ ਕੇ ਪੰਜ ਬੋਰੀਆਂ ਸੀਮਿੰਟ ਲੈਣ ਵਾਸਤੇ ਆਈ ਹੋਵੇ। ਇਸ ਪਤੀ ਦਾ ਇੱਕ ਇਸ਼ਾਰੇ 'ਤੇ ਟਰੰਕ ਸੀਮਿੰਟ ਘਰੇ ਭੇਜ ਦਿਓ, ਪਰ ਇਹ ਆਮ ਸਧਾਰਨ ਨਾਗਰਿਕ ਬਣ ਕੇ ਪੰਜ ਬੋਰੀਆਂ ਸੀਮਿੰਟ ਮੰਗ ਰਹੀ ਹੈ। ਕਿੱਥੋਂ ਲੱਭੀਏ ਇਹੋ ਜਿਹੇ ਮੰਤਰੀ ਅਤੇ ਰਾਜਨੀਤਿਕ ਲੋਕਾਂ ਨੂੰ? ਕਿਉਂਕਿ ਉਸ ਸਮੇਂ ਦੀ ਜੋ ਰਾਜਨੀਤੀ ਸੀ ਉਹ ਬੜੀ ਹੀ ਸਧਾਰਨ ਅਤੇ ਲੋਕਾਂ ਦੇ ਭਲੇ ਵਾਸਤੇ ਹੁੰਦੀ ਸੀ, ਪਰ ਅੱਜ ਦੀ ਰਾਜਨੀਤੀ ਦਾ ਅਤੇ ਉਸ ਰਾਜਨੀਤੀ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਅੱਜ ਲਾਈਨ ਦੀਆਂ ਗੱਲਾਂ ਤਾਂ ਲੱਗਣ ਦੀ ਦੂਰ ਗੱਲ ਹੈ, ਅੱਜ ਤੁਹਾਨੂੰ ਇਸ ਤਰ੍ਹਾਂ ਦੇ ਮੰਤਰੀ ਅਤੇ ਉਹਨਾਂ ਦਾ ਪਰਿਵਾਰ ਮਿਲ ਜੂਗਾ ਜੋ ਕਿ ਕੁਝ ਹੀ ਦਿਨਾਂ 'ਚ ਅਰਬਾਂਪਤੀ 'ਚ ਦਿਸਣ ਲੱਗ ਜਾਂਦੇ ਨੇ। ਇਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ। ਧੰਨਵਾਦ।